ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਇਸ ਸਥਾਨ ਤੇ 39 ਸਾਲ ਬੰਦਗੀ ਕੀਤੀ ਤੇ ਸੰਨ 1812 ਈਸਵੀ ਦੇ ਵਿੱਚ ਬਾਬਾ ਜੀ ਨੇ ਇੱਥੇ ਹੀ ਆਪਣਾ ਸਰੀਰ ਤਿਆਗਿਆ। ਤੇ ਉਸ ਤੋਂ ਬਾਅਦ ਇਹ ਸਥਾਨ ਦੇ ਉੱਤੇ ਕ੍ਰਮਵਾਰ ਕ੍ਰਮ ਜਿਹੜੇ ਮਹੰਤ ਉਹ ਸੇਵਾਵਾਂ ਨਿਭਾਉਂਦੇ ਰਹੇ। ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ, ਯਾਫਤਜ ਨਾਨਕ ਕੋ ਗੁਰੂ ਗੋਬਿੰਦ ਸਿੰਘ। ਭਾਵ ਕਿ ਬਾਬਾ ਬੰਦਾ ਬਹਾਦਰ ਨੇ ਜਦੋਂ ਆਪਣਾ ਸਿੱਕਾ ਜਾਰੀ ਕੀਤਾ, ਉਹਦੇ ਉੱਤੇ ਇਹ ਇਬਾਰਤ ਜਿਹੜੀ ਆ ਉਕੇਰੀ ਗਈ ਆ, ਯਾਨੀ ਕਿ ਇਹ ਕਟਾਰ ਬਾਬਾ ਬੰਦਾ ਬਹਾਦਰ ਜੀ ਦੇ ਸਮੇਂ ਦੀ ਹੈ। ਬਾਬਾ ਜੀ ਦੇ ਹਸਤ ਕਮਲਾਂ ਦੇ, ਉਹਨਾਂ ਦੇ ਕਮਰ ਕੱਸਿਆਂ ਦੇ ਤੇਗੇ, ਜਿਹੜੇ ਬਾਬਾ ਜੀ ਕਲਗੀਧਰ ਮਹਾਰਾਜ ਜੀ ਨਾਲ ਜੰਗਾਂ ਯੁੱਧਾਂ ਦੇ ਵਿੱਚ ਨਾਲ ਰਲ ਕੇ ਵੈਰੀਆਂ ਦੇ ਆਹੂ ਇਹਨਾਂ ਤੇਗਿਆਂ ਦੇ ਨਾਲ, ਇਹਨਾਂ ਖੰਡਿਆਂ ਦੇ ਨਾਲ ਉਹ ਲਾਹੁੰਦੇ ਸਨ। ਇੱਧਰ ਤੀਰ, ਇੱਧਰ ਕੁਹਾੜਾ ਤੇ ਉੱਪਰ ਬਰਛਾ। ਇਹਨੂੰ ਇਹ ਸਰਬ ਲੋਹਾ ਤਬਰ ਬੋਲਿਆ ਜਾਂਦਾ। ਇੰਨਾ ਭਾਰੀ ਸ਼ਸਤਰ ਕਿ ਇੱਕ ਹੱਥ ਨਾਲ ਅੱਜ ਦੇ ਸਮੇਂ 'ਚ ਚੁੱਕਣਾ ਉਹ ਬੜਾ ਔਖਾ ਹੈ ਤੇ ਬਾਬਾ ਜੀ ਉਹਨਾਂ ਵੇਲਿਆਂ ਦੇ ਵਿੱਚ ਹੱਥ 'ਚ ਫੜ ਕੇ ਘੁਮਾਇਆ ਕਰਦੇ ਸੀ।
ਇਸ ਸਮੇਂ ਅਸੀਂ ਪਹੁੰਚੇ ਹਾਂ ਉਸ ਸਥਾਨ ਤੇ ਜਿੱਥੇ ਬਾਬਾ ਜੈਪਾਲ ਸਿੰਘ ਜੀ ਦੇ ਅਸਤਰ ਵਸਤਰ ਸ਼ਸਤਰ ਸੁਹਾਇਮਾਨ ਨੇ। ਸੋ ਹੁਣ ਤੁਹਾਨੂੰ ਸ਼ਸਤਰਾਂ ਦੇ ਦਰਸ਼ਨ ਵੀ ਕਰਾਵਾਂਗੇ ਔਰ ਨਾਲ ਦੀ ਨਾਲ ਇਹਨਾਂ ਸ਼ਸਤਰਾਂ ਬਾਰੇ ਜਾਣਕਾਰੀ ਦੇਣਗੇ ਡਾਕਟਰ ਗਿਆਨੀ ਮਨਿੰਦਰ ਸਿੰਘ ਜੀ, ਔਰ ਸਾਡੇ ਨਾਲ ਹਾਜ਼ਰ ਨੇ ਬਹੁਤ ਹੀ ਸਤਿਕਾਰਯੋਗ ਇਸ ਸਥਾਨ ਦੇ ਹੈੱਡ ਗ੍ਰੰਥੀ ਗਿਆਨੀ ਬਹਾਦਰ ਸਿੰਘ ਜੀ। ਸੋ ਆਓ ਆਪਾਂ ਜਾਣਕਾਰੀ ਲੈਂਦੇ ਹਾਂ ਸ਼ਸਤਰਾਂ ਬਾਰੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਨੂੰ ਜੋ ਇਸ ਜਗ੍ਹਾ ਤੇ ਸੁਹਾਇਮਾਨ ਨੇ ਸ਼ਸਤਰ ਗੁਰੂ ਸਾਹਿਬ ਦੇ ਜਾਂ ਬਾਬਾ ਜੈਪਾਲ ਸਿੰਘ ਜੀ ਦੇ, ਉਹਨਾਂ ਬਾਰੇ ਦਰਸ਼ਨ ਕਰਾਉਣ ਦੀ ਕਿਰਪਾਲਤਾ ਕਰੋ।
ਜੀ, ਜਿਸ ਪ੍ਰਕਾਰ ਨਾਲ ਸੰਗਤ ਨੂੰ ਬੇਨਤੀ ਕੀਤੀ ਸੀ ਵੀ ਕਲਗੀਧਰ ਮਹਾਰਾਜ ਦੀਆਂ ਫੌਜਾਂ ਦੇ ਵਿੱਚ ਜਿਹੜਾ ਪੰਜਾਂ ਸਿੰਘਾਂ ਦਾ ਸਥਾਨ ਪ੍ਰਮੁੱਖ ਮੰਨਿਆ ਜਾਂਦਾ ਹੈ ਤੇ ਉਹਦੇ ਵਿੱਚੋਂ ਨਗਾਰਚੀ ਸਿੰਘਾਂ ਦਾ ਸਥਾਨ ਬੜਾ ਪ੍ਰਮੁੱਖ ਹੈ। ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਇਸ ਸਥਾਨ ਤੇ 39 ਸਾਲ ਬੰਦਗੀ ਕੀਤੀ ਤੇ ਸੰਨ 1812 ਈਸਵੀ ਦੇ ਵਿੱਚ ਬਾਬਾ ਜੀ ਨੇ ਇੱਥੇ ਹੀ ਆਪਣਾ ਸਰੀਰ ਤਿਆਗਿਆ।
ਤੇ ਉਸ ਤੋਂ ਬਾਅਦ ਇਹ ਸਥਾਨ ਦੇ ਉੱਤੇ ਕ੍ਰਮਵਾਰ ਕ੍ਰਮ ਜਿਹੜੇ ਮਹੰਤ ਉਹ ਸੇਵਾਵਾਂ ਨਿਭਾਉਂਦੇ ਰਹੇ। ਸੰਨ 1959 ਈਸਵੀ ਦੇ ਵਿੱਚ ਪੈਪਸੂ ਹਟਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਪ੍ਰਬੰਧ ਆਇਆ ਤੇ ਬੜੇ ਬਖੂਬੀ ਢੰਗ ਦੇ ਨਾਲ ਇਹ ਸ਼ਸਤਰ ਬਸਤਰ ਸੰਭਾਲ ਕੇ ਰੱਖੇ ਹੋਏ ਨੇ। ਤੇ ਜੇਕਰ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਸ਼ਸਤਰ ਇਸ ਪਾਵਨ ਸਥਾਨ ਵਿਖੇ ਸੁਭਾਇਮਾਨ ਨੇ, ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਕਿਸੇ ਸਥਾਨ ਦੇ ਉੱਤੇ ਇੱਕ ਪੁਰਾਤਨ ਨਗਾਰਾ ਵੀ ਮਿਲਣਾ ਬੜਾ ਦੁਰਲੱਭ ਹੈ, ਪਰ ਇਸ ਸਥਾਨ ਦੇ ਉੱਤੇ ਬੜੀ ਕਿਰਪਾ ਹੈ ਕਿ ਇੱਥੇ 6 ਨਗਾਰਿਆਂ ਦੇ ਦਰਸ਼ਨ ਹੋ ਰਹੇ ਨੇ। ਤੇ ਸਭ ਤੋਂ ਪਹਿਲਾਂ ਜਿਹੜੇ ਇਹ ਦੋ ਨਗਾਰੇ ਨੇ ਜੀ, ਇਹ ਛੋਟੇ ਨਗਾਰੇ ਨੇ ਜਿਨ੍ਹਾਂ ਨੂੰ ਸ਼ੁਤਰੀ ਨਗਾਰੇ ਕਿਹਾ ਜਾਂਦਾ। ਸ਼ੁਤਰੀ ਨਗਾਰੇ ਤੋਂ ਭਾਵ ਜਿਹੜੇ ਊਂਠਾਂ ਦੇ ਉੱਪਰ ਰੱਖ ਕੇ ਨਗਾਰੇ ਉਹ ਵਜਾਏ ਜਾਂਦੇ ਨੇ।
ਉਸ ਕਰ ਲਿਆ ਕਰੋ, ਨੇੜੇ ਕਰ ਲਿਆ ਕਰੋ।
ਇਹ ਸ਼ੁਤਰੀ ਨਗਾਰੇ, ਇਹਨਾਂ ਦੀ ਖੱਲ ਉਸੇ ਪ੍ਰਕਾਰ ਦੀ ਹੈ। 300 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਕਲਗੀਧਰ ਮਹਾਰਾਜ ਜੀ ਦੇ ਵੇਲੇ ਦੇ ਜਿਹੜੇ ਨਗਾਰੇ ਨੇ। ਤੇ ਇਸ ਤੋਂ ਬਾਅਦ ਜਿਹੜੇ ਇਹ ਦੋ ਦਰਮਿਆਨੇ ਨਗਾਰੇ ਨੇ ਜਿਹੜੇ ਲੰਗਰਾਂ ਦੇ ਵੇਲੇ ਵੱਜਦੇ ਨੇ। ਜਿਵੇਂ ਕਿਹਾ ਜਾਂਦਾ ਹੈ, ਨੰਗਾ ਭੁੱਖਾ ਹੋਵੇ ਕੋਈ ਆਓ ਦੇਗ ਤਿਆਰ ਗੁਰੂ ਹੋਈ, ਵੀ ਜੇ ਭਾਈ ਕੋਈ ਨੰਗਾ ਭੁੱਖਾ ਹੈ, ਨਗਾਰਾ ਵਜਾ ਕੇ ਕਿਹਾ ਜਾਂਦਾ ਭਾਈ ਗੁਰੂ ਕੇ ਲੰਗਰ ਤਿਆਰ ਹੋ ਗਏ ਤੇ ਜਿਹਨੇ ਛਕਣਾ ਆ ਜਾਓ। ਕਿਉਂਕਿ ਉਸ ਵੇਲੇ ਫੌਜਾਂ ਬੜੀ ਦੂਰ ਦੂਰ ਤੱਕ ਖਿਲਰੀਆਂ ਹੁੰਦੀਆਂ ਸੀ ਤੇ ਇਕੱਲੇ ਇਕੱਲੇ ਸਿੰਘ ਨੂੰ ਜਾ ਕੇ ਨਹੀਂ ਸੀ ਦੱਸਿਆ ਜਾਂਦਾ ਵੀ ਲੰਗਰ ਤਿਆਰ ਹੋ ਗਿਆ ਛਕੋ। ਨਗਾਰੇ ਤੇ ਚੁੱਭ ਵੱਜਦੀ ਸੀ ਤੇ ਪਤਾ ਲੱਗ ਜਾਂਦਾ ਸੀ ਭਾਈ ਲੰਗਰ ਤਿਆਰ ਹੋ ਗਿਆ, ਲੰਗਰ ਦੀਆਂ ਚੋਭਾਂ ਨੇ ਤੇ ਸਾਰੇ ਸਿੰਘ ਫਿਰ ਆ ਕੇ ਲੰਗਰ ਛਕਦੇ ਸੀ। ਇਹ ਦੋ ਜਿਹੜੇ ਦਰਮਿਆਨੇ ਨਗਾਰੇ ਨੇ ਜੋ ਲੰਗਰਾਂ ਵੇਲੇ ਵਜਾਏ ਜਾਂਦੇ ਸੀ। ਤੇ ਇਹ ਜੇ ਦੋ ਵੱਡੇ ਨਗਾਰੇ ਨੇ, ਇਹ ਜੰਗੀ ਨਗਾਰੇ ਨੇ ਜਿਹੜੇ ਜੰਗਾਂ ਯੁੱਧਾਂ ਵੇਲੇ ਉਸ ਵੇਲੇ ਜੰਗੀ ਨਗਾਰੇ ਨੇ। ਇਹ ਤੁਸੀਂ ਵੇਖ ਸਕਦੇ ਹੋ ਉਸੇ ਪ੍ਰਕਾਰ ਦੇ ਨਾਲ ਜਿਹੜੀ ਖੱਲ ਹੈ ਉਹ ਪੁਰਾਤਨ ਹੈ ਜੀ, ਉਸੇ ਪ੍ਰਕਾਰ ਦੇ ਨਾਲ ਚਮੜਾ ਵੀ ਉਸੇ ਪ੍ਰਕਾਰ ਦਾ।
ਜੀ।
ਤੇ ਇਹਨਾਂ ਨਗਾਰਿਆਂ ਦੀ ਜਿਹੜੀ ਵਿਸ਼ੇਸ਼ਤਾ ਇਹ ਹੈ ਕਿ ਇਹਨਾਂ ਨਗਾਰਿਆਂ ਨੂੰ ਵਜਾਉਣ ਦਾ ਹੁਕਮ ਨਹੀਂ ਹੈ। ਕਲਗੀਧਰ ਮਹਾਰਾਜ ਦੀਆਂ ਫੌਜਾਂ ਵੇਲੇ ਹੀ ਇਹ ਜਿਹੜੇ ਨਗਾਰੇ ਵੱਜਦੇ ਨੇ। ਤੇ ਲੋਹਾ ਹੈ ਬਿਲਕੁਲ ਪੱਕਾ ਤੇ ਰਿਬਟਾਂ ਦੇ ਨਾਲ ਵੇਖੋ ਇਹ ਨਗਾਰੇ, ਅੱਜ ਕੱਲ੍ਹ ਤਾਂ ਲੱਕੜ ਦਾ ਵੀ ਖੋਲ ਲਾ ਦਿੰਦੇ ਨੇ, ਪਰ ਹੁਣ ਜਿਹੜੇ ਇਹ ਲੋਹੇ ਦੇ ਨਗਾਰੇ ਉਹਨਾਂ ਸਮਿਆਂ ਦੇ ਵਿੱਚ ਰਿਬਟਾਂ ਬਾਖੂਬੀ ਨੇ।
ਜੀ ਜੀ।
ਬਿਲਕੁਲ ਉਸੇ ਪ੍ਰਕਾਰ ਇੱਧਰ ਵੀ ਜਿਹੜੀਆਂ ਖੱਲਾਂ ਨੇ ਉਹ ਪੁਰਾਤਨ ਨੇ। ਸਮੇਂ ਦੇ ਨਾਲ ਕੁਝ ਕੁ ਜਿਹੜਾ ਇਹਦੇ ਵਿੱਚ ਨੁਕਸਾਨ ਹੋਣਾ, ਬਿਰਧ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਤਾਂ ਵੀ ਇਹ ਉਸੇ ਹਾਲਤ ਦੇ ਵਿੱਚ, ਉਸੇ ਕੰਡੀਸ਼ਨ ਦੇ ਵਿੱਚ ਇਹ ਸਾਂਭੀਆਂ ਹੋਈਆਂ ਨੇ। ਇਹ ਵੀ ਮੰਨਿਆ ਜਾਂਦਾ ਹੈ ਕਿ ਇਹਨਾਂ ਦੋ ਨਗਾਰਿਆਂ ਦੇ ਵਿੱਚੋਂ ਇੱਕ ਜਿਹੜਾ ਰਣਜੀਤ ਨਗਾਰਾ, ਇਹ ਵੀ ਖੋਜ ਦਾ ਵਿਸ਼ਾ, ਪਰ ਇਹ ਮੰਨਿਆ ਜਾਂਦਾ, ਕਈ ਸੰਗਤਾਂ ਕਹਿੰਦੀਆਂ ਨੇ ਬਾਹਰ ਜਿਹੜੀਆਂ ਨਗਾਰਿਆਂ ਦੀ ਕਢਾਈ ਹੈ ਉਸੇ ਪ੍ਰਕਾਰ ਦੀ ਸੰਘਣੀ ਕਢਾਈ ਹੈ।
ਜੀ।
ਅੱਜ ਇਹੋ ਜਿਹੀ ਕਢਾਈ ਮਿਲਣੀ ਉਹ ਬੜੀ ਦੁਰਲੱਭ ਹੈ। ਇਹ ਵੇਖ ਸਕਦੇ ਹੋ ਚਮੜੇ ਦੀਆਂ ਹੀ ਜਿਹੜੀਆਂ ਤੰਦਾਂ ਦੇ ਨਾਲ ਇਹ ਨਗਾਰੇ ਮੜੇ ਹੋਏ ਨੇ ਜੀ। ਜਿਹੜੇ ਨੇ ਬੇਅੰਤ ਸ਼ਸਤਰ ਤਲਵਾਰਾਂ ਦੇ ਰੂਪ ਦੇ ਵਿੱਚ ਪਏ ਨੇ। ਤੇ ਇਹ ਦੇਖੋ ਬੰਦੂਕਾਂ ਜਿਹੜੀਆਂ ਨੇ ਬੜੀਆਂ ਸੋਹਣੀਆਂ, ਸੋਨੇ ਦੀ ਜਿਹੜੀ ਮੀਨਾਕਾਰੀ ਹੈ, ਸੋਨੇ ਦੀ ਘਾੜਤ ਉਹ ਇਹਨਾਂ ਬੰਦੂਕਾਂ ਦੇ ਵਿੱਚ ਕੀਤੀ ਜਾਂਦੀ ਹੈ। ਇਹਨਾਂ ਨੂੰ ਤੋੜੇਦਾਰ ਬੰਦੂਕ ਕਿਹਾ ਜਾਂਦਾ ਹੈ। ਉੱਪਰੋਂ ਗੱਜ ਦੇ ਨਾਲ, ਉੱਪਰੋਂ ਗੋਲੀ ਪੈ ਕੇ ਗੱਜ ਦੇ ਨਾਲ ਠੋਕੀ ਜਾਂਦੀ ਹੈ ਤੇ ਫੇਰ ਜਿਹੜੀਆਂ ਇਹ ਤੋੜੇਦਾਰ ਬੰਦੂਕਾਂ ਚੱਲਦੀਆਂ ਨੇ। ਤੇ ਇੱਧਰ ਇਹ ਦਰਮਿਆਨੀਆਂ ਬੰਦੂਕਾਂ ਨੇ, ਤੇ ਇਹ ਇਹਨਾਂ ਨੂੰ ਛੋਟੇ ਤਮੰਚੇ ਕਿਹਾ ਜਾਂਦਾ, ਪਿਸਤੌਲਾਂ ਵੀ ਕਹਿ ਦਿੱਤਾ ਜਾਂਦਾ, ਤਮੰਚੇ ਵੀ ਕਿਹਾ ਜਾਂਦਾ। ਤੇ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਹੁਣ ਵੀ ਇਹ ਜਿਹੜੇ ਬੰਦੂਕਾਂ ਨੇ ਵਰਕਿੰਗ ਕੰਡੀਸ਼ਨ ਦੇ ਵਿੱਚ ਨੇ ਹੁਣ ਵੀ। ਇਹ ਅੰਗਰੇਜ਼ੀ ਮੋਹਰ ਤੁਸੀਂ ਵੇਖ ਸਕਦੇ ਹੋ, ਕਿਉਂਕਿ ਅੰਗਰੇਜ਼ ਕਲਗੀਧਰ ਮਹਾਰਾਜ ਜੀ ਦੇ ਵੇਲੇ ਤੋਂ ਉਹ ਆ ਚੁੱਕੇ ਸਨ।
ਅੱਛਾ, ਇਹ ਚੱਲਦੇ ਨੇ ਜੀ?
ਹਾਂਜੀ, ਇਹ ਚੱਲਦੀਆਂ ਨੇ ਜੀ। ਇਹ ਇਦਾਂ ਇਹ ਲੋਡ ਹੋ ਜਾਂਦੀ ਆ, ਅੱਗੇ ਗੋਲੀ ਪੈਂਦੀ ਹੈ।
ਅੱਛਾ ਜੀ।
ਇਹ ਗੱਜ ਕੱਢ ਕੇ ਠੋਕਿਆ ਜਾਂਦਾ ਤੇ ਹੁਣ ਵੀ ਜਿਹੜੀ ਆ ਇਹ ਚੱਲਦੀ ਹੈ ਜੀ। ਇੱਥੇ ਆਪਾਂ ਦਰਸ਼ਨ ਕਰਦੇ ਹਾਂ ਜੀ, ਇਹਨਾਂ ਨੂੰ ਤਬਰ ਬੋਲਿਆ ਜਾਂਦਾ ਹੈ। ਕੁਹਾੜਾ, ਪਰਸਰਾ, ਪਰਸ ਵੀ ਕਿਹਾ ਜਾਂਦਾ, ਪਰਸਾ ਵੀ ਕਿਹਾ ਜਾਂਦਾ ਤੇ ਤਬਰ ਵੀ ਬੋਲਿਆ ਜਾਂਦਾ। ਤਿੰਨ ਪਾਸਿਆਂ ਤੋਂ ਇਹ ਮਾਰ ਕਰਦੇ, ਇੱਧਰ ਤੀਰ, ਇੱਧਰ ਕੁਹਾੜਾ ਤੇ ਉੱਪਰ ਬਰਛਾ। ਇਹਨੂੰ ਇਹ ਸਰਬ ਲੋਹ ਦਾ ਤਬਰ ਬੋਲਿਆ ਜਾਂਦਾ। ਇੰਨਾ ਭਾਰੀ ਸ਼ਸਤਰ ਕਿ ਇੱਕ ਹੱਥ ਨਾਲ ਅੱਜ ਦੇ ਸਮੇਂ 'ਚ ਚੁੱਕਣਾ ਉਹ ਬੜਾ ਔਖਾ ਹੈ ਤੇ ਬਾਬਾ ਜੀ ਉਹਨਾਂ ਵੇਲਿਆਂ ਦੇ ਵਿੱਚ ਹੱਥ 'ਚ ਫੜ ਕੇ ਘੁਮਾਇਆ ਕਰਦੇ ਸੀ। ਉੱਪਰ ਬਾਬਾ ਜੀ ਦੇ ਗੱਜਗਾ ਦੇ ਦਰਸ਼ਨ ਹੋ ਰਹੇ ਨੇ, ਜੋ ਬਾਬਾ ਜੀ ਆਪਣੇ ਸੀਸ ਦੇ ਉੱਤੇ ਇਹ ਚੰਨ ਤੋੜਾ ਸਜਾਇਆ ਕਰਦੇ। ਤੇ ਲੰਬਾਈ ਵੇਖੋ ਕਿੰਨੀ ਹੈ, ਪਤਾ ਲੱਗ ਜਾਂਦਾ ਹੈ ਵੀ ਜੇ ਚੰਨ ਤੋੜਾ ਐਡਾ ਵੱਡਾ ਗੱਜਗਾ ਤੇ ਬਾਬਾ ਜੀ ਦਾ ਦਮਾਲਾ ਕਿੰਨਾ ਕੁ ਵੱਡਾ ਹੋਵੇਗਾ। ਜਿਵੇਂ ਰਹਿਤਨਾਮੇ ਦੇ ਬਚਨ ਨੇ, ਉੱਚਾ ਬੁੰਗਾ ਜੋ ਸਜਾ ਨਾਮ ਨਿਹੰਗ ਸੁਜਾਨ, ਤੇ ਬਾਬਾ ਜੀ ਵੱਡੇ ਦਮਾਲੇ ਜਿਹੜੇ ਸਜਾਇਆ ਕਰਦੇ ਸੀ। ਇਹ ਜੰਗੀ ਚੱਕਰ ਨੇ, ਉੱਪਰ ਜਿਹੜੀਆਂ ਖੁਖਰੀਆਂ, ਨੇਪਾਲੀ ਖੁਖਰੀਆਂ ਨੇ, ਕਿਉਂਕਿ ਸ਼ਸਤਰਾਂ ਦੇ ਕਈ ਪ੍ਰਕਾਰ ਦੇ ਨਾਮ ਹੁੰਦੇ ਨੇ। ਮਹਾਰਾਜ ਕਹਿੰਦੇ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਇਹਦੇ ਵਿੱਚੋਂ ਤਬਰ ਇਹ ਸ਼ਸਤਰ ਦਾ ਨਾਮ ਹੈ ਜੀ। ਤੇ ਅੱਗੇ ਵੀ ਇਸੇ ਪ੍ਰਕਾਰ ਦੇ ਨਾਲ ਇਹ ਬੰਦੂਕਾਂ, ਇਹਦੇ ਵਿੱਚ ਵੀ ਜਿਹੜੀ ਅੰਗਰੇਜ਼ੀ ਤਾਜ ਦੀ ਜਿਹੜੀ ਮੋਹਰ ਹੈ ਉਹ ਤੁਸੀਂ ਵੇਖ ਸਕਦੇ ਹੋ। ਫਲਿੰਟ ਲੋਕ ਪਿਸਟਲ ਬੰਦੂਕਾਂ ਇਹਨਾਂ ਨੂੰ ਕਿਹਾ ਜਾਂਦਾ।
ਜੀ।
ਤੇ ਕਲਗੀਧਰ ਮਹਾਰਾਜ ਇੰਨਾ ਇਸ਼ਕ ਕਰਦੇ ਨੇ ਸ਼ਸਤਰਾਂ ਨਾਲ ਕਿ ਕਈ ਸ਼ਸਤਰਾਂ ਦੇ ਵਿੱਚ ਤਾਂ ਮੀਨਾਕਾਰੀ ਕੀਤੀ ਜਾਂਦੀ ਹੈ ਹਾਥੀ ਦੇ ਦੰਦ ਦੀ। ਤੇ ਜੋ ਤੁਸੀਂ ਵੇਖ ਰਹੇ ਹੋ, ਇਹ ਹਾਥੀ ਦੇ ਦੰਦ ਦੀ ਨੱਕਾਸ਼ੀ ਕੀਤੀ ਗਈ ਹੈ। ਇਹ ਇੱਕ ਨਗ ਇਹਦੇ ਵਿੱਚੋਂ ਨਿਕਲਿਆ ਵੀ ਹੋਇਆ।
ਜੀ ਵਾਹਿਗੁਰੂ।
ਹਾਂਜੀ, ਇੱਥੇ ਵੀ ਹਾਥੀ ਦੰਦ ਦੀ ਘਾੜਤ ਜਿਹੜੀ ਹੈ ਕੀਤੀ ਗਈ ਆ, ਵੇਖੋ।
ਜੀ ਜੀ।
ਬੜਾ ਘਸਾ ਕੇ ਹਾਥੀ ਦੰਦ ਦੀ ਵਰਤੋਂ ਕੀਤੀ। ਇਹ ਇਹਦੀ ਟ੍ਰਿਗਰ ਹੈ ਜੀ। ਤੇ ਇੱਥੇ ਜਿਹੜੀ ਚਿੰਗਾਰੀ ਉਹ ਨਿਕਲਦੀ ਹੈ। ਲੰਬੀਆਂ ਬੰਦੂਕਾਂ ਨੇ, ਨਲੀਦਾਰ ਤੋੜੇਦਾਰ ਬੰਦੂਕਾਂ ਇਹਨਾਂ ਨੂੰ ਉਹ ਕਿਹਾ ਜਾਂਦਾ ਹੈ ਜੀ। ਸਾਹਿਬ ਜੀ ਦੇ ਆਪਾਂ ਸ਼ਸਤਰਾਂ ਦੇ ਦਰਸ਼ਨ ਕਰਦੇ ਹਾਂ, ਉੱਥੇ ਨਾਲ ਹੀ ਬਾਬਾ ਜੀ ਦਾ ਜਿਹੜਾ ਨਗਾਰਾ ਹੈ ਤਾਂ ਉਹਨਾਂ ਦੇ ਵੀ ਦਰਸ਼ਨ ਹੁੰਦੇ ਨੇ। ਤੇ ਇੱਥੇ ਹੁਣ ਬਾਬਾ ਜੀ ਦੇ ਕੰਘੇ ਦੇ ਦਰਸ਼ਨ ਹੋ ਰਹੇ ਨੇ। ਤੇ ਇਹ ਵੇਖੋ, ਬੜੇ ਸੁੰਦਰ ਕੇਸ ਦੇ ਵਿੱਚ, ਬੜੇ ਸੁੰਦਰ ਡੱਬੇ ਦੇ ਵਿੱਚ ਬਾਬਾ ਜੀ ਦਾ ਜਿਹੜਾ ਉਹ ਕੰਘਾ ਸਜਾ ਕੇ ਰੱਖਿਆ। ਦੰਦੇ ਜਿਹੜੇ ਨੇ ਅੱਜ ਦੇ ਕੰਘਿਆਂ ਨਾਲੋਂ ਬੜੇ ਵੱਡੇ ਨੇ, ਲੰਮੇ ਜਿਹੜੇ ਦੰਦੇ ਨੇ।
ਲੰਮੇ ਨੇ।
ਰਹਿਤਨਾਮੇ ਦੇ ਬਚਨ ਨੇ, ਸਾਬਤ ਸੂਰਤ ਸਿੱਧਾ ਦਾੜ੍ਹਾ, ਕਾਠ ਕਾ ਕੰਘਾ ਕੇਸੀ ਚਾੜ੍ਹਾ। ਤੇ ਇਹ ਲੱਕੜ ਦਾ ਕੰਘਾ ਹੈ ਜੀ, ਜਿਹਨੂੰ ਲਾਲ ਚੰਦਨ ਬੋਲਿਆ ਜਾਂਦਾ। ਇਹ ਉਹ ਕੰਘਾ ਹੈ ਤੇ ਜੋ ਬਾਬਾ ਅਜਾਪਾਲ ਸਿੰਘ ਜੀ ਆਪਣੇ ਕੇਸਾਂ ਦੇ ਵਿੱਚ ਕੇਸਾਂ ਦੀ ਸਫਾਈ ਕਰਕੇ ਫੇਰ ਜਿਹੜੀ ਦਸਤਾਰ ਸਜਾਇਆ ਕਰਦੇ ਸੀ।
ਹੋਰ ਵੀ ਬੇਅੰਤ ਨਿਸ਼ਾਨੀਆਂ ਇੱਥੇ ਮੌਜੂਦ ਨੇ ਜੀ, ਜਿਵੇਂ ਇਹ ਇੱਕ ਡੋਲ ਹੈ, ਜੋ ਸਾਹਮਣੇ ਖੂਹ ਦੇ ਦਰਸ਼ਨ ਆਪਾਂ ਕਰਦੇ ਹਾਂ ਤੇ ਉਸੇ ਖੂਹ ਤੋਂ ਬਾਬਾ ਅਜਾਪਾਲ ਸਿੰਘ ਜੀ ਇਸ ਡੋਲ ਦੇ ਨਾਲ, ਇਸ ਬਰਤਨ ਦੇ ਨਾਲ ਜਲ ਜਿਹੜਾ ਵਰਤਿਆ ਕਰਦੇ ਸੀ ਡੰਗਰਾਂ ਵਾਸਤੇ ਤੇ ਜਲ ਛਕਣ ਵਾਸਤੇ।
ਜੀ।
ਉਸੇ ਪ੍ਰਕਾਰ ਦਾ ਪੁਰਾਤਨ ਸਮੇਂ ਦੇ ਨਾਲ ਨਾਲ ਥੋੜ੍ਹਾ ਜਿਹੜਾ ਲੋਹਾ ਉਹ ਭੁਰਿਆ ਵੀ ਹੈ, ਪਰ ਫਿਰ ਵੀ ਉਸੇ ਪ੍ਰਕਾਰ ਇਹ ਆਪਣੇ ਕੰਡੀਸ਼ਨ ਦੇ ਵਿੱਚ ਇਹ ਡੋਲ ਹੈ ਜੀ। ਬਾਬਾ ਜੀ ਦੇ ਸ਼ਸਤਰਾਂ ਦੇ ਵਿੱਚੋਂ ਹੀ ਇਹ ਜਿਹੜੀਆਂ ਲੋਹੇ ਦੀਆਂ ਪਲੇਟਾਂ ਆਪ ਜੀ ਵੇਖ ਰਹੇ ਹੋ, ਇਹਨਾਂ ਨੂੰ ਸੰਜੋਅ ਬੋਲਿਆ ਜਾਂਦਾ ਜਾਂ ਜ਼ਿਰਾ ਬਖਤਰ, ਜੋ ਉਸ ਵੇਲੇ ਸਿੰਘ ਆਪਣੀ ਛਾਤੀ ਦੇ ਉੱਤੇ, ਲੱਕ ਦੇ ਉੱਤੇ ਉਹ ਬੰਨ੍ਹਿਆ ਕਰਦੇ ਸੀ। ਇਹ ਜ਼ਿਰਾ ਬਖਤਰ ਇਹਨੂੰ ਬੋਲਿਆ ਜਾਂਦਾ। ਉਸ ਵੇਲੇ ਦਾ ਤੀਰ, ਬਰਛਾ ਤੇ ਗੋਲੀ ਇਹਨਾਂ ਪਲੇਟਾਂ ਦੇ ਵਿੱਚ ਅਸਰ ਨਹੀਂ ਸੀ ਕਰਦੇ, ਮਾਰ ਨਹੀਂ ਸੀ ਕਰ ਸਕਦੇ। ਤੇ ਇਹ ਵੀ ਜਿਹੜੇ ਨੇ ਡਿਫੈਂਸ ਵਾਸਤੇ, ਆਪਣੀ ਸਵੈ ਰੱਖਿਆ ਵਾਸਤੇ ਇਹ ਜ਼ਰਾ ਬਖਤਰ ਬਾਬਾ ਅਜਾਪਾਲ ਸਿੰਘ ਜੀ ਦੇ ਸਮੇਂ, ਮਹਾਰਾਜ ਜੀ ਦੇ ਸਮੇਂ ਦੇ ਇੱਥੇ ਮੌਜੂਦ ਨੇ ਜੀ।
ਕੱਟ ਲਿਆ ਖਰਚਾ ਵਿੱਚ ਦੀ।
ਤੇ ਇਸ ਜੋ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਹਾਲਾਂਕਿ ਇਹਨੂੰ ਸ਼ਸਤਰ ਨਹੀਂ ਕਹਿ ਸਕਦੇ, ਇਹਦਾ ਨਾਮ ਹੈ ਬੈਰਾਗਣ। ਜਦੋਂ ਮਹਾਂਪੁਰਖ, ਮਹਾਤਮਾ, ਸੰਤ, ਮੁਰੀਦ ਉਹ ਭਗਤੀ ਕਰਦੇ ਨੇ, ਉਸ ਵੇਲੇ ਆਪਣਾ ਹੱਥ ਤੇ ਇੱਥੇ ਬੈਰਾਗਣ ਤੇ ਰੱਖ ਕੇ ਫਿਰ ਜਿਹੜੀ ਭਗਤੀ ਕੀਤੀ ਜਾਂਦੀ ਹੈ। ਪਰ ਕਲਗੀਧਰ ਮਹਾਰਾਜ ਜੀ ਨੇ ਇਕੱਲੀ ਸਾਨੂੰ ਮਾਲਾ ਨਹੀਂ ਦਿੱਤੀ, ਮਹਾਰਾਜ ਜੀ ਨੇ ਨਾਲ ਤੇਗ ਵੀ ਦਿੱਤੀ ਹੈ ਕਿ ਜਦੋਂ ਕੋਈ ਭਗਤੀ ਕਰਦਿਆਂ ਉਹਨੂੰ ਮਾਲਾ ਦੇ ਮਣਕਿਆਂ ਨੂੰ ਤੋੜਨ ਦਾ ਯਤਨ ਕਰੇ ਤੇ ਨਾਲ ਹੀ ਮਾਲਾ ਦੀ ਰਾਖੀ ਵਾਸਤੇ ਤੇ ਤੇਗ ਵੀ ਨਾਲ ਦਿੱਤੀ ਹੈ। ਇਸ ਕਰਕੇ ਜਦੋਂ ਇਹ ਸ਼ਸਤਰ ਜਦੋਂ ਭਗਤੀ ਕਰਦੇ ਹੋਏ ਨੂੰ ਜਦੋਂ ਕੋਈ ਬਾਹਰੋਂ ਕੋਈ ਦੁਸ਼ਮਣ ਆ ਕੇ ਹਮਲਾ ਕਰੇ ਤੇ ਉਸੇ ਵੇਲੇ ਇਹ ਜਿਹੜਾ ਭਗਤੀ ਉਹ ਸ਼ਕਤੀ ਦੇ ਵਿੱਚ ਬਦਲ ਜਾਂਦੀ ਹੈ, ਇੱਕ ਗੁਫਤੀ ਦੇ ਤੌਰ ਤੇ ਉੱਤੇ ਕੰਮ ਕਰਦੀ। ਜਦੋਂ ਭਗਤੀ ਕਰਦਿਆਂ ਦੀ ਮਾਲਾ ਦੇ ਮਣਕੇ ਕੋਈ ਤੋੜੇ, ਉਸ ਵੇਲੇ ਇਸ ਸ਼ਸਤਰ ਦੇ ਨਾਲ ਦੁਸ਼ਮਣ ਦਾ ਸਾਹਮਣਾ ਕੀਤਾ ਜਾਂਦਾ। ਇਹਨੂੰ ਬੈਰਾਗਣ ਬੋਲਿਆ ਜਾਂਦਾ ਜੀ। ਬਿਲਕੁਲ ਇਸੇ ਪ੍ਰਕਾਰ ਦੀ ਇੱਕ ਗੁਫਤੀ ਕੁਹਾੜੀ ਦੇ ਰੂਪ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਭਾਇਮਾਨ ਹੈ। ਇਹ ਵੇਖੋ, ਚੂੜੀ ਉਸ ਵੇਲੇ ਦੀ ਸਮੇਂ ਦੀ ਹੈ, ਚੜ੍ਹ ਜਾਂਦੀ ਹੈ, ਕਿਸੇ ਨੂੰ ਪਤਾ ਵੀ ਨਹੀਂ ਲੱਗ ਸਕਦਾ। ਸ਼ੇਰ ਦੀ ਨਕਾਸ਼ੀ ਬੜੀ ਸੁੰਦਰ ਕੀਤੀ ਹੋਈ ਹੈ ਤੇ ਸਾਰਾ ਹੀ ਇਹ ਜੋ ਸ਼ਸਤਰ ਹੈ ਇਹ ਸਰਬਲੋਹ ਦਾ ਬਣਿਆ ਹੋਇਆ ਜੀ, ਬਾਬਾ ਜੀ ਦੇ ਸਮੇਂ ਦੀ ਬੈਰਾਗਣ। ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੇ ਦਮਾਲਿਆਂ ਦੇ ਜਿਹੜੇ ਨੇ ਉਹ ਚੱਕਰ ਆਪ ਜੀ ਦਰਸ਼ਨ ਕਰ ਸਕਦੇ ਹੋ। ਕਈ ਚੱਕਰ ਵੱਡੇ ਨੇ, ਦਰਮਿਆਨੇ ਵੀ ਨੇ, ਛੋਟੇ ਵੀ ਨੇ। ਜਿੱਥੇ ਇਹਨਾਂ ਚੱਕਰਾਂ ਨਾਲ ਦਮਾਲੇ ਦੀ ਹਿਫਾਜ਼ਤ ਹੁੰਦੀ ਹੈ, ਉੱਥੇ ਨਾਲ ਹੀ ਜੇਕਰ ਦੁਸ਼ਮਣ ਦੂਰੋਂ ਆ ਕੇ ਹਮਲਾ ਕਰੇ ਤੇ ਇਹੀ ਜਿਹੜੇ ਚੱਕਰ ਦਮਾਲੇ ਚੋਂ ਕੱਢ ਕੇ ਵਗਾ ਕੇ ਮਾਰੇ ਜਾਂਦੇ ਨੇ ਤੇ ਦੁਸ਼ਮਣ ਦਾ ਜਿਹੜਾ ਸਾਹਮਣਾ ਕੀਤਾ ਜਾਂਦਾ, ਉਹਦੇ ਨੱਕ ਮੂੰਹ ਦੇ ਉੱਤੇ ਇਹਨਾਂ ਚੱਕਰਾਂ ਦਾ ਵਾਰ ਹੁੰਦਾ। ਇੱਥੇ ਜਿਹੜੇ ਅੱਗੇ ਉਹ ਧਾਰ ਲੱਗੀ ਹੁੰਦੀ ਸੀ। ਇਹ ਬਾਬਾ ਅਜਾਪਾਲ ਸਿੰਘ ਜੀ ਦੇ ਦਮਾਲਿਆਂ ਦੇ ਚੱਕਰ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ ਜੀ।
ਬੋਲਿਆ ਜਾਂਦਾ ਕਾਤੀ, ਕਾਕੜਦੰਗ ਕਾਤੀ ਕਟਾਰੀ ਕੜਾਕੰਗ ਝਾਕੜਦੰਗ ਤੀਰੰਗ ਤੁਪਕੰਗ ਤੜਾਕੰਗ। ਇਹ ਉਹ ਕਾਤੀ ਹੈ ਤੇ ਵਜਨ ਬੜਾ ਹਲਕਾ ਹੈ। ਇਹ ਕਮਰ ਕੱਸੇ ਦਾ ਸ਼ਸਤਰ ਹੈ ਕਿ 10 ਦਿਨ ਵੀ ਕੋਈ ਚਲਾਈ ਜਾਵੇ ਤਾਂ ਵੀ ਉਹ ਥੱਕੇਗਾ ਨਹੀਂ। ਇਹ ਬਾਬਾ ਅਜਾਪਾਲ ਸਿੰਘ ਜੀ ਦੇ ਕਮਰ ਕੱਸੇ ਦਾ ਸ਼ਸਤਰ ਹੈ ਜੀ। ਇਹ ਕਟਾਰਾਂ ਵੀ ਮੌਜੂਦ ਨੇ। ਇਸ ਕਟਾਰ ਦੀ ਖਾਸੀਅਤ ਹੈ ਕਿ ਇੱਥੇ ਗੁਰਬਾਣੀ ਦੇ ਜਿਹੜੀਆਂ ਪੰਕਤੀਆਂ, ਉਹ ਇਬਾਰਤਾਂ ਉਕਰੀਆਂ ਹੋਈਆਂ ਨੇ। ਇਸ ਕਟਾਰ ਦੇ ਉੱਤੇ ਜੋ ਇਬਾਰਤ ਮੌਜੂਦ ਹੈ, ਇਹਦੇ ਉੱਤੇ ਲਿਖਿਆ ਹੈ, ਦੇਗੋ ਤੇਗੋ ਫਤਿਹੋ ਨੁਸਰਤ ਬੇਦਰੰਗ ਯਾਫਤਜ ਨਾਨਕ ਉਹ ਗੁਰੂ ਗੋਬਿੰਦ ਸਿੰਘ। ਭਾਵ ਕਿ ਬਾਬਾ ਬੰਦਾ ਬਹਾਦਰ ਨੇ ਜਦੋਂ ਆਪਣਾ ਸਿੱਕਾ ਜਾਰੀ ਕੀਤਾ, ਉਹਦੇ ਉੱਤੇ ਇਹ ਇਬਾਰਤ ਜਿਹੜੀ ਆ ਉਕੇਰੀ ਗਈ ਆ। ਯਾਨੀ ਕਿ ਇਹ ਕਟਾਰ ਬਾਬਾ ਬੰਦਾ ਬਹਾਦਰ ਜੀ ਦੇ ਸਮੇਂ ਦੀ ਹੈ। ਜਦੋਂ ਉਹਨਾਂ ਨੇ ਸਿੱਕਾ ਜਾਰੀ ਕੀਤਾ, ਉਸ ਵੇਲੇ ਇਹ ਇਬਾਰਤ ਉਕਰੀ ਹੋਈ ਸੀ। ਇਹ ਬਾਣੀ ਤੇ ਬਾਣਾ, ਸ਼ਸਤਰ ਤੇ ਸ਼ਾਸਤਰ ਦੋਵਾਂ ਦਾ ਸੁਮੇਲ ਇਹਨਾਂ ਕਟਾਰਾਂ ਦੇ ਉੱਤੇ ਉਹ ਵੇਖਣ ਨੂੰ ਮਿਲਦਾ ਜੀ। ਬਾਬਾ ਜੀ ਦੇ ਸਮੇਂ ਦੀ ਇਹ ਕਟਾਰ ਹੈ। ਤੇ ਸਾਧ ਸੰਗਤ ਜੀ, ਹੁਣ ਜਿਸ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹਨੂੰ ਸਾਰਾ ਬੱਚਾ ਬੱਚਾ ਵੀ ਜਾਣਦਾ ਕਿ ਇਹ ਕੁਹਾੜੀ ਹੈ, ਪਰ ਅਸਲ ਦੇ ਵਿੱਚ ਇਹ ਕੁਹਾੜੀ ਨਹੀਂ, ਇਹ ਕੁਹਾੜੀਦਾਰ ਬੰਦੂਕ ਹੈ ਕਿ ਇਧਰੋਂ ਜਿਹੜਾ ਗੋਲੀ ਪੈਂਦੀ ਹੈ ਜੀ, ਇਹਦੇ ਉੱਤੇ ਜਿਹੜੀ ਇਹ ਮੋਰੀ ਬਣੀ ਹੋਈ ਹੈ, ਇਹਦੇ ਉੱਤੇ ਪਲੀਤਾ ਲਾ ਕੇ ਫਿਰ ਪਲੀਤਾ ਧਖਾਇਆ ਜਾਂਦਾ, ਇੱਥੋਂ ਦੀ ਫਿਰ ਗੋਲੀ ਦਾ ਵਾਰ ਕੀਤਾ ਜਾਂਦਾ। ਜਦੋਂ ਦੁਸ਼ਮਣ ਨੇੜੇ ਆ ਜੇ, ਫਿਰ ਇਸ ਕੁਹਾੜੀ ਦੇ ਨਾਲ ਉਹਦਾ ਸਾਹਮਣਾ ਕੀਤਾ ਜਾਂਦਾ। ਸਭ ਤੋਂ ਨਾਯਾਬ ਇਹ ਕੁਹਾੜੀਦਾਰ ਬੰਦੂਕ ਮੌਜੂਦ ਹੈ ਤੇ ਇਹਦੀ ਮੀਨਾਕਾਰੀ ਬਖੂਬੀ ਢੰਗ ਦੇ ਨਾਲ ਇੱਥੇ ਵੀ ਕੀਤੀ ਹੋਈ ਹੈ ਜੀ, ਨਲੀ ਦੇ ਉੱਪਰ ਤੇ ਇਧਰਲੇ ਪਾਸੇ ਵੀ। ਸਾਰੀ ਕੁਹਾੜੀ, ਇਹਦੇ ਵਿੱਚ ਲੱਕੜ ਦਾ ਦਸਤਾ ਨਹੀਂ ਹੈ, ਸਾਰੀ ਕੁਹਾੜੀ ਹੀ ਲੋਹੇ ਦੀ ਜਿਹੜੀ ਆ ਉਹ ਬਣੀ ਹੋਈ ਹੈ ਜੀ। ਜਿੱਥੇ ਛੋਟੇ ਸ਼ਸਤਰਾਂ ਦੇ ਦਰਸ਼ਨ ਹੁੰਦੇ, ਉੱਥੇ ਨਾਲ ਹੀ ਬਾਬਾ ਜੀ ਦੇ ਜਿਹੜੇ ਵੱਡੇ ਤੇਗਿਆਂ ਦੇ ਦਰਸ਼ਨ ਹੁੰਦੇ। ਇੰਨੇ ਭਾਰੀ ਤੇਗੇ ਨੇ ਕਿ ਇਹਨਾਂ ਨੂੰ ਇੱਕ ਹੱਥ ਨਾਲ ਫੜ ਕੇ ਰੱਖਣਾ ਵੀ ਉਹ ਬੜਾ ਔਖਾ ਹੈ। ਇਹ ਆਪ ਜੀ ਤੁਸੀਂ ਵੇਖ ਸਕਦੇ ਹੋ ਬਾਬਾ ਜੀ ਦੇ ਹਸਤ ਕਮਲਾਂ ਦੇ, ਉਹਨਾਂ ਦੇ ਕਮਰ ਕੱਸਿਆਂ ਦੇ ਤੇਗੇ, ਜਿਹੜੇ ਬਾਬਾ ਜੀ ਕਲਗੀਧਰ ਮਹਾਰਾਜ ਜੀ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਨਾਲ ਰਲ ਕੇ ਵੈਰੀਆਂ ਦੇ ਆਹੂ ਇਹਨਾਂ ਤੇਗਿਆਂ ਦੇ ਨਾਲ, ਇਹਨਾਂ ਖੰਡਿਆਂ ਦੇ ਨਾਲ ਉਹ ਲਾਹੁੰਦੇ ਸਨ। ਇਹਦਾ ਮਿਆਨ ਹੀ ਵੇਖ ਸਕਦੇ ਹੋ ਕਿ ਕਿੰਨਾ ਚੌੜਾ, ਇੱਕ ਹੱਥ ਨਾਲ ਚੁੱਕਣਾ ਉਹ ਔਖਾ ਹੋ ਰਿਹਾ ਤੇ ਉਸ ਵੇਲੇ ਬਾਬਾ ਜੀ ਇਹਨਾਂ ਨੂੰ ਕਿਵੇਂ ਚਲਾਇਆ ਕਰਦੇ ਸੀ, ਉਹ ਮਹਾਰਾਜ ਜੀ ਦੀ ਰਹਿਮਤ ਤੋਂ ਬਿਨਾਂ ਨਹੀਂ ਹੋ ਸਕਦਾ।
ਇਹ ਜੋ ਪਾਵਨ ਸ਼ਸਤਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸ਼ਸਤਰ ਦਾ ਨਾਮ ਹੈ ਸੁਨਹਿਰੀ ਪੇਸ਼ ਕਵਚ। ਸੁਨਹਿਰੀ ਇਸ ਕਰਕੇ ਕਿ ਇਸ ਪੂਰੇ ਸ਼ਸਤਰ ਦੇ ਉੱਤੇ ਜੋ ਸੋਨੇ ਦਾ ਕੰਮ ਕੀਤਾ ਗਿਆ। ਇੱਧਰ ਦੇਖੋ ਜੀ, ਤੇ ਇਧਰਲੇ ਪਾਸੇ ਉੱਪਰ ਤੱਕ ਸੋਨੇ ਦਾ ਕੰਮ ਕੀਤਾ ਗਿਆ। ਉਹਨਾਂ ਸਮਿਆਂ ਦੇ ਵਿੱਚ ਇਹਨਾਂ ਸ਼ਸਤਰਾਂ ਦੇ ਉੱਤੇ ਜ਼ਹਿਰ ਦੀ ਪਾਣ ਚਾੜ੍ਹੀ ਜਾਂਦੀ ਸੀ, ਤਾਂ ਕਿ ਜੇ ਦੁਸ਼ਮਣ ਦੇ ਵੱਜੇ ਉੱਪਰੋਂ ਭਾਵੇਂ ਟਾਂਕੇ ਲਾ ਕੇ ਜ਼ਖਮ ਰਾਜੀ ਹੋ ਜਾਵੇ, ਪਰ ਅੰਦਰ ਜਿਹੜਾ ਜ਼ਹਿਰ ਹੈ ਉਹ ਆਪਣਾ ਕੰਮ ਕਰੀ ਜਾਂਦਾ ਸੀ। ਤੇ ਇਹ ਜੋ ਇੱਥੇ ਮੁੱਠਾ ਲੱਗਿਆ, ਇਹਨੂੰ ਹਾਥੀ ਦੀ ਹੱਡੀ, ਹਾਥੀ ਦੰਦ ਵੀ ਮੰਨਿਆ ਜਾਂਦਾ ਤੇ ਇੱਕ ਜੋ ਜਾਨਵਰ ਹੈ ਵਾਲਰਸ, ਸਮੁੰਦਰੀ ਜਾਨਵਰ, ਉਹਦੀ ਹੱਡੀ ਵੀ ਇਹ ਮੰਨੀ ਜਾਂਦੀ ਹੈ ਜੀ। ਬੜਾ ਨਾਯਾਬ, ਬੜਾ ਦੁਰਲੱਭ ਸ਼ਸਤਰ ਹੈ ਪੇਸ਼ ਕਵਚ। ਜ਼ਹਿਰ ਦੀ ਪਾਣ ਚੜ੍ਹੀ ਹੁੰਦੀ ਹੈ ਤੇ ਸੁਨਹਿਰੀ ਕੰਮ ਜਿਹੜਾ ਇਹ ਸ਼ਸਤਰ ਦੇ ਉੱਤੇ ਕੀਤਾ ਗਿਆ ਜੀ। ਇਹ ਦਰਸ਼ਨ ਹੁੰਦੇ ਉੱਥੇ ਇਹ ਬਾਬਾ ਜੀ ਦੇ ਖੰਡੇ ਦਰਸ਼ਨ ਹੁੰਦੇ ਨੇ, ਜਿਹਦੇ ਉੱਤੇ ਦੇਵੀ ਦੇਵਤਿਆਂ ਦੇ ਚਿੱਤਰ ਜਿਹੜੇ ਨੇ ਉਹ ਉਕਰੇ ਗਏ ਨੇ। ਇਹ ਤੁਸੀਂ ਵੇਖ ਸਕਦੇ ਹੋ ਜੀ, ਉੱਪਰ ਹਨੂਮਾਨ ਦੀ ਮੂਰਤੀ ਹੈ, ਨੀਚੇ ਚੰਡੀ ਦੇਵੀ ਦੀ ਮੂਰਤੀ ਬਣੀ ਹੋਈ ਹੈ। ਤੇ ਇੱਧਰ ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਥੱਲੇ ਜਿਹੜੀ ਗਣੇਸ਼ ਦੀ ਉਹ ਤਸਵੀਰ ਛਪੀ ਹੋਈ ਹੈ ਸ਼ਸਤਰਾਂ ਦੇ ਉੱਤੇ। ਤੇ ਇਹ ਸ਼ਸਤਰ ਨੂੰ ਵੇਖ ਕੇ ਕਹਿ ਸਕਦੇ ਹਾਂ ਕਿ ਜੋ ਬਾਬਾ ਜੀ ਨੇ ਰਾਜਪੂਤ ਰਾਜਿਆਂ ਦੀ ਰਾਜਸਥਾਨ ਦੇ ਵਿੱਚ ਉਹਨਾਂ ਰਾਜਿਆਂ ਦੀ ਸਹਾਇਤਾ ਕੀਤੀ ਤੇ ਉਹਨਾਂ ਨੇ ਹੀ ਬਾਬਾ ਜੀ ਨੂੰ ਇਹੋ ਜਿਹੇ ਜਿਹੜੇ ਸ਼ਸਤਰ ਨੇ ਰਜਵਾੜਿਆਂ ਨੇ, ਰਾਜਪੂਤ ਰਾਜਿਆਂ ਨੇ ਉਹ ਭੇਟ ਕੀਤੇ ਹੋਣਗੇ। ਤੇ ਬਾਬਾ ਜੀ ਦੇ ਸਮੇਂ ਦਾ ਇਹ ਸ਼ਸਤਰ ਹੈ ਜੀ, ਜਿਹਨੂੰ ਖੰਡਾ ਜਾਂ ਤੇਗਾ ਬੋਲਿਆ ਜਾਂਦਾ ਹੈ। ਬਾਬਾ ਜੀ ਦੇ ਸਮੇਂ ਦਾ ਹੀ ਇਹ ਵੀ ਇੱਕ ਨਾਯਾਬ ਸ਼ਸਤਰ ਹੈ, ਜਿਹਨੂੰ ਕਿਹਾ ਜਾਂਦਾ ਤੋਤਾਪੁਰੀ ਖੰਜਰ ਜਾਂ ਤੋਤਾਪੁਰੀ ਪੇਸ਼ਕਵਚ। ਜਿਹੜੀ ਮਿਆਨ ਹੈ ਇਹ ਵੀ ਚਮੜੇ ਦੀ ਹੈ ਜੀ। ਤੇ ਇਹ ਤੁਸੀਂ ਸ਼ਸਤਰ ਦੀ ਜਿਹੜੀ ਬਣਤਰ ਵੇਖ ਸਕਦੇ ਹੋ, ਟੇਢੀ ਹੈ ਇਹਨੂੰ ਹੈਦਰਾਬਾਦੀ ਲੋਹਾ ਵੀ ਮੰਨਿਆ ਜਾਂਦਾ ਹੈ।
ਜੀ।
ਤੇ ਇਸ ਸ਼ਸਤਰ ਦੇ ਉੱਪਰ ਜਿਹੜਾ 12 ਸਿੰਘੇ ਦਾ ਉਹ ਸਿੰਘ ਜਿਹੜਾ ਉਹ ਲੱਗਿਆ ਹੋਇਆ ਜੀ।
ਜੀ।
ਇੱਕ ਤੋਂ ਇੱਕ ਨਾਯਾਬ ਸ਼ਸਤਰ ਇੱਥੇ ਮੌਜੂਦ ਨੇ। 12 ਸਿੰਘੇ ਦਾ ਸਿੰਘ ਉਹ ਲੱਗਿਆ ਉਹਨਾਂ ਤੋਤਾਪੁਰੀ ਖੰਜਰ ਜਾਂ ਤੋਤਾਪੁਰੀ ਪੇਸ਼ ਕਵਚ ਉਹ ਕਿਹਾ ਜਾਂਦਾ ਹੈ ਜੀ। ਬਾਬਾ ਜੈਪਾਲ ਸਿੰਘ ਜੀ ਜਿੱਥੇ ਆਪ ਜੀ ਨੇ ਨਗਾਰਿਆਂ ਦੇ ਦਰਸ਼ਨ ਕੀਤੇ, ਸ਼ਸਤਰਾਂ ਦੇ ਦਰਸ਼ਨ ਕੀਤੇ, ਉੱਥੇ ਨਾਲ ਹੀ ਬਾਬਾ ਜੀ ਦਾ ਸਰੰਦਾ ਵੀ ਮੌਜੂਦ ਹੈ। ਜਿੱਥੇ ਬਾਬਾ ਜੈਪਾਲ ਸਿੰਘ ਸਾਹਿਬ ਜੀ ਅੰਮ੍ਰਿਤ ਵੇਲੇ ਨਗਾਰਾ ਵਜਾਉਂਦੇ, ਉੱਥੇ ਨਾਲ ਹੀ ਸਰੰਦੇ ਦੇ ਨਾਲ ਕੀਰਤਨ ਵੀ ਕਰਿਆ ਕਰਦੇ। ਭਗਤੀ ਤੇ ਸ਼ਕਤੀ ਦਾ ਸੁਮੇਲ ਹੈ। ਪਿੱਛੇ ਲੱਕੜ ਦੀ ਪਰਾਂਤ ਪਈ ਹੈ, ਜਿੱਥੇ ਬਾਬਾ ਜੀ ਅੱਠੇ ਪਹਿਰਾ ਆਪਣਾ ਆਟਾ ਗੁੰਨ੍ਹ ਕੇ ਫਿਰ ਆਪ ਹੀ ਪ੍ਰਸ਼ਾਦਾ ਉਹ ਛਕਿਆ ਕਰਦੇ ਸੀ।
ਦੀਆਂ ਨੇ, ਗੈਂਡੇ ਦੀ ਖੱਲ ਦੀਆਂ ਢਾਲਾਂ ਨੇ, ਬੜੀਆਂ ਮਜ਼ਬੂਤ ਨੇ। ਉਧਰ ਊਂਠ ਦੇ ਖੱਲ ਦੀ ਢਾਲ ਹੈ, ਉਹਦੇ ਦਰਸ਼ਨ ਹੁੰਦੇ ਨੇ। ਤੇ ਉਹ ਸਰਬਲੋਹ ਦੀਆਂ ਢਾਲਾਂ ਨੇ ਜੀ, ਜਿਨ੍ਹਾਂ ਦੇ ਦਰਸ਼ਨ ਆਪਾਂ ਕਰ ਰਹੇ ਹਾਂ। ਇੱਕ ਤੋਂ ਇੱਕ ਵਧੀਆ ਢਾਲ, ਉਹਨਾਂ ਸਮਿਆਂ ਦੀ ਗੋਲੀ ਇਹਨਾਂ ਢਾਲਾਂ ਦੇ ਵਿੱਚ ਅਸਰ ਨਹੀਂ ਸੀ ਕਰਦੀ। ਤੇ ਇੱਥੇ ਬਾਬਾ ਅਜਾਪਾਲ ਸਿੰਘ ਜੀ ਦਾ ਵੱਡਾ ਕਛਹਿਰਾ ਉਹ ਮੌਜੂਦ ਹੈ। ਇੱਥੇ ਦੋ ਕਛਹਿਰੇ ਵੱਡੇ ਤੇ ਦੋ ਕਛਹਿਰੇ ਛੋਟੇ, ਤੇ ਬਾਬਾ ਜੀ ਦੇ ਸਮੇਂ ਦੀਆਂ ਕਈ ਚਾਦਰਾਂ ਮੌਜੂਦ ਨੇ। ਤੇ ਇਹ ਕਛਹਿਰਾ ਇੰਨਾ ਕੁ ਵੱਡਾ ਹੈ ਕਿ 10 ਬੰਦੇ ਇੱਕ ਕਤਾਰ ਦੇ ਵਿੱਚ ਖੜੇ ਹੋਣ ਤਾਂ ਕਿਤੇ ਜਾ ਕੇ ਕਛਹਿਰਾ ਖੁੱਲ੍ਹਦਾ। ਜਦੋਂ ਆਪਾਂ ਖਿਦਰਾਣੇ ਦੀ ਢਾਬ ਦਾ ਇਤਿਹਾਸ ਪੜ੍ਹਦੇ ਹਾਂ ਵੀ ਸਿੰਘਾਂ ਨੇ ਝਾੜੀਆਂ ਦੇ ਉੱਤੇ ਆਪਣੇ ਕਛਹਿਰੇ ਪਾ ਦਿੱਤੇ ਤੇ ਤੁਰਕਾਂ ਦੀ ਫੌਜ ਨੂੰ ਭੁਲੇਖਾ ਪਿਆ ਵੀ ਇੱਥੇ ਤਾਂ ਸਿੰਘਾਂ ਦੇ ਤੰਬੂ ਲੱਗੇ ਹੋਏ ਨੇ, ਉਹ ਗੱਲ ਹਜਮ ਨਹੀਂ ਸੀ ਹੁੰਦੀ। ਪਰ ਜਦੋਂ ਇਹਨਾਂ ਪਾਵਨ ਸਥਾਨਾਂ ਵਿਖੇ ਉਹ ਨਿਸ਼ਾਨੀ ਵੇਖਦੇ ਹਾਂ ਕਿ ਵਾਕਈ ਸਿੰਘਾਂ ਦੇ ਕਛਹਿਰੇ ਏਡੇ ਏਡੇ ਹੁੰਦੇ ਸੀ, ਤੇ ਉਹ ਅਸਥਾਨ, ਉਹ ਜਿਹੜੀ ਇਤਿਹਾਸ ਦੀ ਕੜੀ ਆ, ਉਹ ਆਪਣੇ ਆਪ ਜ਼ਾਹਰ ਹੁੰਦੀ ਆ, ਉਜਾਗਰ ਹੁੰਦੀ ਆ। ਤੇ ਇਹਨਾਂ ਪਾਵਨ ਸਥਾਨਾਂ ਵਿਖੇ ਬਾਬਾ ਜੀ ਦੇ ਸਮਿਆਂ ਦੇ ਉਹ ਜੰਗੀ ਕਛਹਿਰੇ ਉਹ ਇਸੇ ਪ੍ਰਕਾਰ ਮੌਜੂਦ ਨੇ। ਸੰਗਤਾਂ ਦੇ ਮਨ ਵਿੱਚ ਹੋਵੇਗਾ ਕਿ ਏਡੇ ਵੱਡੇ ਕਛਹਿਰੇ ਪਾਉਣ ਦਾ ਕੀ ਲਾਭ? ਇਹ ਜੰਗੀ ਕਛਹਿਰੇ ਹੁੰਦੇ, ਜਦੋਂ ਕੱਪੜਾ ਇਕੱਠਾ ਕਰਕੇ ਪਾਇਆ ਜਾਂਦਾ, ਉਸ ਵੇਲੇ ਤਲਵਾਰ ਦਾ ਫੱਟ ਜਿਹੜਾ ਉਹ ਕੱਪੜੇ ਨੂੰ ਕੱਟ ਨਹੀਂ ਸੀ ਸਕਦਾ, ਇਹ ਵੀ ਇੱਕ ਕਾਰਨ ਹੈ। ਤੇ ਇੱਧਰ ਬਾਬਾ ਜੀ ਦੇ ਸਮੇਂ ਦੀਆਂ ਬੰਦੂਕਾਂ, ਬਰਛੀਆਂ ਮੌਜੂਦ ਨੇ ਜੋ ਹੱਥ 'ਚੋਂ ਛੱਡ ਕੇ ਚਲਾਈਆਂ ਜਾਂਦੀਆਂ। ਤੇ ਇਸੇ ਪ੍ਰਕਾਰ ਨਾਲ ਜੋ ਲੱਕੜ ਦੀਆਂ ਕੁਹਾੜੀਆਂ ਨੇ ਉਹ ਵੀ ਇੱਥੇ ਮੌਜੂਦ ਨੇ ਜੀ। ਬਾਬਾ ਜੀ ਦੇ ਹੱਥਾਂ ਦੇ ਵਿੱਚ ਜਿਹੜੀਆਂ ਇਹ ਛੋਟੇ ਛੋਟੇ ਭਾਲੇ, ਬਰਛੇ, ਉਹ ਬਾਬਾ ਜੀ ਆਪਣੇ ਕਮਰ ਕੱਸੇ ਰੱਖਦੇ। ਤੇ ਇੱਥੇ ਬਾਬਾ ਜੀ ਦਾ ਚੋਲਾ ਹੈ ਤੇ ਜਿਹਦੇ ਉੱਤੇ ਲੰਗਰਾਂ ਦੇ, ਦਾਲਾਂ ਦੇ, ਲਹੂ ਆਦਿ ਉਹ ਦਾਗ ਜਿਹੜੇ ਨੇ ਉਹ ਲੱਗੇ ਹੋਏ ਨੇ। ਖੱਦਰ ਦਾ ਕੱਪੜਾ ਹੈ ਜੀ, ਬਟਨ ਕੋਈ ਨਹੀਂ ਲੱਗਾ ਵਿੱਚ। ਤੇ ਬਾਬਾ ਜੀ ਇਹਨੂੰ ਇਦਾਂ ਹੀ ਧਾਰਨ ਕਰਕੇ ਕਮਰ ਕੱਸਾ ਬੰਨ੍ਹ ਕੇ ਫੇਰ ਸਾਰਾ ਦਿਨ ਇਸੇ ਪ੍ਰਕਾਰ ਘੋੜਿਆਂ ਦੀ ਸੇਵਾ ਕਰਦੇ, ਲਿੱਦਾਂ ਚੁੱਕਦੇ ਤੇ ਫੇਰ ਮਹਾਰਾਜ ਜੀ ਦੀ ਖੁਸ਼ੀਆਂ ਪ੍ਰਾਪਤ ਕਰਦੇ ਨੇ ਜੀ। ਜਦੋਂ ਆਪਾਂ ਦਰਸ਼ਨ ਡਿਉਢੀ ਲੰਘ ਕੇ ਅੰਦਰ ਆਉਂਦੇ ਆ ਤੇ ਅੰਦਰ ਆਉਂਦਿਆਂ ਸਾਰ ਇੱਥੇ ਖੂਹ ਦੇ ਦਰਸ਼ਨ ਹੁੰਦੇ। ਇਹ ਬਾਬਾ ਜੀ ਦੇ ਸਮੇਂ ਦਾ ਹੀ ਪੁਰਾਤਨ ਖੂਹ ਹੈ ਇਹ ਬਾਬਾ ਜੀ ਇੱਥੇ ਹੀ ਡੋਲ ਦੇ ਨਾਲ ਇਹ ਖੂਹ ਦੇ ਵਿੱਚੋਂ ਜਲ ਵਰਤਿਆ ਕਰਦੇ, ਉਹ ਡੋਲ ਦੇ ਵੀ ਆਪਾਂ ਦਰਸ਼ਨ ਕਰਾਂਗੇ।
ਜੀ।
ਤੇ ਇਹ ਖੂਹ ਉਸੇ ਸਮੇਂ ਦਾ ਹੈ, ਇਹਨੂੰ ਢੱਕਿਆ ਨਹੀਂ ਗਿਆ, ਪੂਰਿਆ ਨਹੀਂ ਗਿਆ ਤੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਇਹ ਖੂਹ ਨੂੰ ਬਾਖੂਬੀ ਢੰਗ ਨਾਲ ਇਸੇ ਪ੍ਰਕਾਰ ਮਹਿਫੂਜ਼ ਰੱਖਿਆ ਗਿਆ ਹੈ ਜੀ।
ਆਪ ਜੀ ਨੇ ਦਰਸ਼ਨ ਕੀਤੇ ਨੇ ਜੋ ਗੁਰਦੁਆਰਾ ਡੇਰਾ ਬਾਬਾ ਜੈਪਾਲ ਸਿੰਘ ਜੀ ਘੋੜਿਆਂ ਵਾਲਾ ਸਾਹਿਬ ਵਿਖੇ ਸੁਸ਼ੋਭਿਤ ਨੇ ਸ਼ਸਤਰ ਔਰ ਬਾਬਾ ਜੈਪਾਲ ਸਿੰਘ ਜੀ ਦੇ ਵਸਤਰ ਵੀ ਜੋ ਸੁਸ਼ੋਭਿਤ ਨੇ, ਉਹਨਾਂ ਦੀ ਜਾਣਕਾਰੀ ਸਾਨੂੰ ਦਿੱਤੀ ਹੈ ਬਹੁਤ ਹੀ ਸਤਿਕਾਰਯੋਗ ਗਿਆਨੀ ਮਨਿੰਦਰ ਸਿੰਘ ਜੀ ਅਤੇ ਬਹੁਤ ਹੀ ਸਤਿਕਾਰਯੋਗ ਇਸ ਸਥਾਨ ਦੇ ਹੈੱਡ ਗ੍ਰੰਥੀ ਬਾਬਾ ਬਹਾਦਰ ਸਿੰਘ ਜੀ, ਜਿਨ੍ਹਾਂ ਨੇ ਆਪਾਂ ਨੂੰ ਇਸ ਜਾਣਕਾਰੀ ਦੇ ਕੇ ਆਪਾਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਵਾਇਆ। ਸੋ ਤੁਸੀਂ ਜੁੜੇ ਰਹੋ Jujhar Times ਨਾਲ। ਮੈਨੂੰ ਗੁਰਮੁਖ ਸਿੰਘ ਕੋਜਵਾਜਰੀ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।